ਇੱਕ ਪਾਸੇ ਤਪਦੀ ਗਰਮੀ ਉੱਤੋਂ ਬਿਜਲੀ ਦੇ ਲੰਬੇ ਲੰਬੇ ਕੱਟ, ਲੁਧਿਆਣੇ ਸ਼ਹਿਰ ਵਾਸੀ ਹੈ ਜਿਹੜੇ ਲੁਧਿਆਣੇ ਦੇ ਵਿੱਚ ਬਹੁਤ ਪਰੇਸ਼ਾਨ ਨੇ। ਕਈ ਲੋਕ ਕਾਰਾਂ ਦੇ ਵਿੱਚ ਸੌਣ ਨੂੰ ਮਜਬੂਰ ਨੇ।
ਕੀ ਗੱਲ, ਗੱਡੀ 'ਚ ਸੁੱਤੇ ਪਿਆ ਸਾਰਾ ਪਰਿਵਾਰ, ਕੀ ਗੱਲ ਹੈ?
ਲਾਈਟ ਹੀ ਹੈ ਨਹੀਂ ਸਰ।
ਕਦੋਂ ਦੀ ਲਾਈਟ ਹੈ ਨਹੀਂ?
ਕੱਲ੍ਹ ਸ਼ਾਮ ਦੀ।
ਕੱਲ ਸ਼ਾਮ ਦੀ। ਇਹ ਕੱਲ ਦੀ ਹੋਈ ਹੈ ਕਿ ਡੇਲੀ ਦੀ ਪੋਜੀਸ਼ਨ ਇਹੀ ਹੈ?
ਇਹ ਡੇਲੀ ਦੀ ਪੋਜੀਸ਼ਨ ਇਹੀ, ਇੱਕ ਅੱਧਾ ਦਿਨ ਹੀ ਆਉਂਦੀ ਹੈ ਲਾਈਟ।
ਜੀ।
ਬਾਕੀ ਸਾਰਾ ਦਿਨ ਕੱਟ ਹੀ ਰਹਿੰਦੇ ਇੱਥੇ।
ਜੀ, ਤੇ ਫਿਰ ਮਜਬੂਰੀ 'ਚ ਗੱਡੀ 'ਚ ਸੌਣਾ ਪੈਂਦਾ?
ਕੀ ਕਰੀਏ ਜਨਾਬ, ਹੁਣ ਬੱਚੇ ਵੀ ਨਹੀਂ ਸੌਂਦੇ, ਫਿਰ ਗਰਮੀ ਇੰਨੀ ਹੈ।
ਜੀ। ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਗੱਡੀ 'ਚ ਹੀ ਸੌਣਾ ਪੈਂਦਾ। ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਲਾਈਟ ਪੂਰਤੀ ਕੀਤੀ ਜਾਵੇ।
ਜੀ।
ਕੋਈ ਖੱਜਲ ਖਰਾਬ ਨਾ ਹੋਵੇ, ਪਾਣੀ ਬਿਜਲੀ ਆਵੇ, ਬਸ ਇਹੀ ਹੁੰਦਾ ਉਹ।
यश बाली।
ਇਹ ਕੀ ਗੱਲ, ਤੁਸੀਂ ਗੱਡੀ 'ਚ ਸੁੱਤੇ ਹੋਏ ਹੋ?
लाइट ही नहीं है दो दिन से।
ਕੀ ਦਿੱਕਤ ਕੀ ਹੈ, ਪਰੇਸ਼ਾਨੀ ਕੋਈ? ਇੱਥੇ ਦੇ ਐਮਐਲਏ ਜਾਂ ਕਾਉਂਸਲਰ ਨਾਲ ਗੱਲ ਹੋਈ ਤੁਹਾਡੀ?
नहीं।
ਤੇ ਤੁਸੀਂ ਕੋਈ ਸ਼ਿਕਾਇਤ ਕੀਤੀ?
हाँ जी, मतलब जो यहाँ का बिजली कंप्लेंट नंबर है ना उन्नीस बारह, वो उठाते नहीं है फ़ोन, कभी भी कर लो नहीं उठाते।
ਜੀ।
ਸੰਧੂ ਨਗਰ, ਸੰਧੂ ਨਗਰ ਹੈ ਭਾਜੀ।
ਜੀ ਭਾਜੀ, ਉਹ ਪਿੱਛੇ ਵੀ ਗੱਡੀ 'ਚ ਪਰਿਵਾਰ ਸੁੱਤਾ ਪਿਆ, ਤੁਸੀਂ ਵੀ ਗੱਡੀ 'ਚ ਪਰਿਵਾਰ 'ਚ ਲੈ ਜੀ।
ਭਾਜੀ, ਲਾਈਟ ਹੀ ਨਹੀਂ ਸਰਕਾਰ। ਲਾਈਟ ਤਾਂ ਆ ਹੀ ਨਹੀਂ ਰਹੀ।
ਕਿੰਨੇ ਕੁ ਦਿਨਾਂ ਤੋਂ ਪਰੇਸ਼ਾਨ ਹੋ ਰਹੇ ਹੋ?
ਬਹੁਤ ਦਿਨ ਹੋ ਗਏ, ਦਸ ਦਿਨ ਹੋ ਗਏ, ਲਾਈਟ ਹੀ ਨਹੀਂ ਆ ਰਹੀ।
ਲਾਈਟ ਨਹੀਂ ਆ ਰਹੀ ਤੇ ਮਜਬੂਰੀ 'ਚ ਗੱਡੀ 'ਚ ਸੋ ਰਹੇ ਹੋ?
ਨਾ, ਰਾਤ ਦਾ। ਹਾਂ, ਮਜਬੂਰੀ ਸੋਰੇ ਗੱਡੀ 'ਚ।
ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਲਾਈਟ ਦਿਓ ਸਾਨੂੰ, ਬਹੁਤ ਪਰੇਸ਼ਾਨ ਹੋ ਰਿਹਾ।
ਜੀ।